ਆਇਓ ਆਇਓ ਆਇਓ, ਚਲੋ ਯਾਰ ਯਾਰ, ਬੈਠੋ ਯਾਰ।
ਆ ਚਾਰ ਬੰਦੇ ਉੱਠ ਕੇ ਆ ਜਾਂਦੇ ਨੇ ਉਰੇ, ਠੀਕ ਆ? ਤੋ ਹਰ ਇੱਕ ਬੰਦੇ ਨੂੰ, Public ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ?
ਬੰਦੇ ਕਿਉਂ ਉੱਠ ਕੇ ਆ ਜਾਂਦੇ ਆ?
ਕਿਉਂ ਪਰੇਸ਼ਾਨ ਕਰ ਰਹੇ ਹੋ?
ਪਈ ਹੈ ਮੌਜੂਦ ਜੀ, ਮੇਰੇ ਨਾਲ ਗੱਲ ਕਰੋ।
ਵੀਰੇ, ਫਿਰ ਤੁਸੀਂ ਉੱਥੇ ਗੱਲ ਕਰੋ ਨਾ ਯਾਰ।
ਆਈਡੀ ਨਾ ਵਿੱਚ ਦਿਖਾਓ ਜੀ, ਅਸੀਂ ਇੱਧਰ ਨੂੰ ਆ ਜਾਓ।
ਸਾਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ ਤੁਸੀਂ? ਸਾਨੂੰ ਪਰੇਸ਼ਾਨ ਕਿਉਂ ਕਰ ਰਹੇ ਹੋ?
ਨੱਪਰ ਲਾ ਕੇ ਇੱਧਰ ਆ ਜਾਓ।
ਦੀ ਡੈੱਡ ਬੋਡੀ ਮੌਜੂਦ
ਫਿਰ ਤੁਸੀਂ ਇਹਨਾਂ ਕੋਲ ਜਾਓ ਨਾ, ਸਾਨੂੰ ਪਰੇਸ਼ਾਨ ਕਿਉਂ ਕੀਤਾ?
ਸਰਕਾਰ ਆਪਣੇ ਗੁੰਡਿਆਂ ਨੂੰ ਗ੍ਰਿਫਤਾਰ ਨਹੀਂ ਕਰਦੀ, ਮੁਰਦਾਬਾਦ।
ਪਿਛਲੇ ਦਿਨੀ ਪਿੰਡ ਰੋਂਗਲਾ ਦੇ ਵਿੱਚ ਇੱਕ ਬਜ਼ੁਰਗ ਮਾਤਾ ਦਾ ਸਰਪੰਚ ਦੇ ਪੁੱਤਰ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਅੱਜ 12 ਵਜੇ ਤੋਂ ਬਾਅਦ ਇਹਨਾਂ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ, ਸੜਕ ਰੋਕ ਲਿੱਤੀ ਗਈ ਹੈ, Dharna ਪ੍ਰਦਰਸ਼ਨ ਕਰਿਆ ਜਾ ਰਿਹਾ।
Police ਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਹੈ ਜੀ, Police ਦੇ ਉੱਪਰ ਸਰਕਾਰ ਦਾ ਦਬਾਅ ਹੈ ਵੀ ਇਹਨੂੰ ਮਾਮਲੇ ਨੂੰ ਇਦਾਂ ਹੀ ਰਫਾ ਦਫਾ ਕਰੋ ਤੇ ਕੇਰਾਂ ਤੁਸੀਂ ਅੰਤਿਮ ਸੰਸਕਾਰ ਕਰਵਾਓ, ਬਾਕੀ ਦੀ ਕਾਰਵਾਈ ਬਾਅਦ ਚ ਕਰਾਂਗੇ। ਪਰ ਨਹੀਂ, ਅਸੀਂ ਓਨਾ ਚਿਰ ਅੰਤਿਮ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ Police ਆਪਣੀ ਕਾਰਵਾਈ ਨਹੀਂ ਕਰਦੀ। ਅੱਜ ਚੌਥਾ ਦਿਨ ਹੋ ਗਿਆ, ਸਾਡੀ ਮਾਤਾ ਜੀ ਦੀ ਡੈੱਡ ਬੋਡੀ ਮੋਰਚਰੀ ਦੇ ਵਿੱਚ ਪਈ ਹੈ ਜੀ। ਪਟਿਆਲੇ ਦੇ ਲਵੇ ਪਿੰਡ ਹੈ ਝਿੱਲ, ਉੱਥੇ ਕਿਤੇ ਗੋਲੀ ਗੋਲੀ ਚੱਲੀ ਸੀ। ਸਰਪੰਚ ਧੱਕੇ ਨਾਲ ਕਹਿੰਦਾ ਤੁਹਾਡੇ ਬੇਟੇ ਦਾ ਉਹ ਪਰਚੇ ਦੇ ਵਿੱਚ ਨਾਮ ਆ ਰਿਹਾ, ਜੋ ਕਿ 14-15 ਸਾਲ ਦਾ ਬੇਟਾ ਹੈਗਾ, ਤੇ ਉਹਦਾ ਕਹਿੰਦਾ ਤੁਹਾਡਾ ਗੋਲੀ ਕਾਂਡ ਦੇ ਵਿੱਚ ਨਾਮ ਆ ਰਿਹਾ, 1.5 ਲੱਖ ਰੁਪਇਆ ਦੇ ਦਿਓ, ਮੈਂ ਤੁਹਾਡੇ ਬੇਟੇ ਦਾ ਨਾਮ ਕਢਵਾ ਦਿੰਦਾ। ਜੇਕਰ ਪਰਿਵਾਰ ਨੇ 1.5 ਲੱਖ ਰੁਪਇਆ ਦੇਣ ਤੋਂ ਮਨਾ ਕਰਤਾ, ਉਹ ਗੱਲ ਫਿਰ ਕਤਲ ਤੱਕ ਪਹੁੰਚ ਗਈ ਜੀ। ਆਪਦੀ ਜਾਨ 'ਚ ਤਾਂ ਉਹਨੇ ਕੁੱਟਮਾਰ ਕੀਤੀ ਸੀ, ਪਰ ਉਹਨੂੰ ਨਹੀਂ ਪਤਾ ਸੀ ਵੀ ਇਹ ਕਤਲ ਦਾ ਰੂਪ ਧਾਰਨ ਕਰ ਲੂ।
ਮਤਲਬ ਮਾਤਾ ਜੀ ਨੂੰ ਸਿਰਫ ਪੈਸਿਆਂ ਦੇ ਕਰਕੇ ਮਾਰਤਾ?
ਹਾਂਜੀ ਹਾਂ, ਬਿਲਕੁਲ ਪੈਸਿਆਂ ਕਰਕੇ ਜੀ। 1.5 ਲੱਖ ਰੁਪਇਆ ਨਹੀਂ ਦਿੱਤਾ ਜੀ। ਇਹ ਮਾਂ ਧੀ ਜਦੋਂ ਤਰੀਕ ਤੇ ਜਾਂਦੀ ਸੀ, ਬੱਸ ਸਟੈਂਡ ਤੇ ਆ ਕੇ ਬੈਠਦੇ ਸੀ, ਇਹਨਾਂ ਨੂੰ ਕਦੇ ਰਿਵਾਲਵਰ ਦਿਖਾਉਂਦਾ ਸੀ, ਕਦੇ ਗੱਡੀ ਲੈ ਕੇ ਇਹਨਾਂ ਦੇ ਪਿੱਛੇ ਆਉਂਦਾ ਸੀ, ਕਦੇ ਕੁਝ ਬੋਲਦਾ ਸੀ, ਕਦੇ ਮੁੱਛਾਂ ਚੜਾਉਂਦਾ ਸੀ।
ਐਮਰਜੈਂਸੀ ਹੈ, ਮੈਂ ਹਸਪੀਟਲ ਚੱਲਿਆ ਜੀ। ਬੱਚਾ ਬਿਮਾਰ ਮੈਂ ਥੋੜੀ ਆ ਜੀ, ਬਿਮਾਰ ਤਾਂ ਉੱਥੇ ਬੈਠਾ, ਉਹਨਾਂ ਨੂੰ ਮਿਲਣ ਵੀ ਨਹੀਂ ਜਾ ਸਕਦੇ ਅਸੀਂ। ਤੁਸੀਂ ਮੈਨੂੰ ਇੱਕ ਗੱਲ ਦੱਸੋ, Dharna ਲੱਗਿਆ ਹੋਇਆ ਜੇ ਤਾਂ ਤੁਸੀਂ ਉਰੇ ਕਾਹਦੇ ਲਈ ਖੜੇ ਹੋ? ਪ੍ਰਸ਼ਾਸਨ ਉਰੇ ਕਾਹਦੇ ਲਈ ਹੈ?
Dharna ਕਰਨੀ ਨੂੰ ਆਪਾਂ ਕੀ ਕਰੀਏ?
ਇੱਧਰ ਆ ਜਾ, ਲਵ ਲਵ, ਇੱਧਰ ਆ ਜਾ। ਇਹ ਕੋਈ ਅਸੂਲ ਥੋੜੀ ਹੈ। ਇੰਡੀਆ ਇਸੇ ਕਰਕੇ ਤਾਂ ਪਿੱਛੇ ਹੈ ਇੰਡੀਆ।
ਜੇ ਤੁਹਾਡੇ ਕੋਲ ਪੇਸ਼ੈਂਟ ਆ, ਅਸੀਂ ਕੱਢ ਦਿੰਦੇ ਹਾਂ। ਜੇ ਤੁਹਾਡੇ ਕੋਲ ਐਮਰਜੈਂਸੀ।
ਨਹੀਂ, ਉਰੇ ਤੁਸੀਂ ਕਾਹਦੇ ਲਈ ਖੜੇ ਹੋ? ਇਹਨਾਂ ਨੂੰ ਉੱਥੋਂ ਇੱਕ ਲਾਈਨ ਤੱਕ ਕਲੀਅਰ ਕਰਾਓ ਨਾ ਇਹਨਾਂ ਦੀ।
ਅਫਸਰਾਂ ਨਾਲ ਗੱਲ ਕਰ ਲਓ।
ਅਫਸਰ ਲਿਆਓ, ਕਿੱਥੇ ਅਫਸਰ? ਮੈਨੂੰ ਮਿਲਾਓ। ਕਿੱਥੇ ਨੇ ਅਫਸਰ ਤੁਹਾਡੇ ਕੋਲ? ਬੁਲਾਓ, ਕੋਈ ਨਹੀਂ।
ਦੇਖ ਸਕਦੇ ਹੋ ਇੱਕ ਸ਼ਖਸ ਆ ਜਿਹੜਾ।
ਬੁਲਾਓ ਇਹਨਾਂ ਨੂੰ। ਯਾਰ ਕਮਾਲ ਕਰਦੇ ਹੋ ਯਾਰ ਤੁਸੀਂ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਪ੍ਰਸ਼ਾਸਨ ਕਾਹਦੇ ਲਈ ਖੜਾ ਉਰੇ?
ਮਾਈਕ ਪਿੱਛੇ ਕਰ, ਫੁੱਦੂ ਗੱਲਾਂ ਯਾਰ ਭੈਣ।
ਦੇਖੋ ਇਹ ਤੇ
ਯਾਰ ਉਧਰ ਇੱਕ ਲੇਡੀਜ਼ ਬੈਠੀ ਆ ਗੱਡੀ 'ਚ, ਯਾਰ ਉਹ ਬੇਵਕੂਫ ਆ ਯਾਰ।
ਆ ਚਾਰ ਬੰਦੇ ਉੱਠ ਕੇ ਆ ਜਾਂਦੇ ਨੇ ਉਰੇ, ਠੀਕ ਆ? ਤੋ ਹਰ ਇੱਕ ਬੰਦੇ ਨੂੰ, Public ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ ਤੁਸੀਂ?
ਚਾਰ ਬੰਦੇ ਕਿਉਂ ਉੱਠ ਕੇ ਆ ਜਾਂਦੇ ਆ? ਸਾਡੀ ਡੈੱਡ ਬੋਡੀ ਪਈ ਹੈ ਮੋਹਜਰੀ 'ਚ, ਮੇਰੇ ਨਾਲ ਗੱਲ ਕਰੋ, ਦੱਸੋ ਕਿੱਥੇ ਗੱਲ ਕਰੀਏ, ਕਿਹਦੇ ਨਾਲ ਗੱਲ ਕਰੀਏ?
ਕਿਉਂ ਪਰੇਸ਼ਾਨ ਕਰ ਰਹੇ ਹੋ ਵੀਰੇ? ਫਿਰ ਤੁਸੀਂ ਉੱਥੇ ਗੱਲ ਕਰੋ ਨਾ ਜਾ ਕੇ।
ਉਹਨਾਂ ਨੂੰ ਵੀ ਬੁਲਾਉਣਾ ਉਰੇ।
ਫਿਰ ਸਾਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ ਤੁਸੀਂ? ਸਾਨੂੰ ਪਰੇਸ਼ਾਨ ਕਿਉਂ ਕਰ ਰਹੇ ਹੋ?
ਅਸੀਂ ਪ੍ਰਸ਼ਾਂਤ ਉਰੇ ਤਰੀਕ ਦੀ ਡੈੱਡ ਬੋਡੀ ਮੋਰਚਰੀ ਦੇ ਵਿੱਚ ਗਲ
ਲੈਂਪਰ ਲਾ ਕੇ ਇੱਧਰ ਆ ਜਾਓ।
ਫਿਰ ਤੁਸੀਂ ਇਹਨਾਂ ਕੋਲੇ ਜਾਓ ਨਾ, ਸਾਨੂੰ ਪਰੇਸ਼ਾਨ ਕਿਉਂ ਕੀਤਾ?
ਰਹੀ ਹੈ। ਇਹਨਾਂ ਦੇ ਕੋਲ ਹੀ ਗਿਆ, ਇਹਨਾਂ ਦੇ ਕੋਲ ਜੇ ਕੋਈ ਕਾਰਵਾਈ ਕਰੂਗਾ, ਸਰਕਾਰ ਕਾਰਵਾਈ ਕਰਨ ਦੇਊਗੀ ਤਾਂ ਦੱਸੋ।
ਇਹਨਾਂ ਨਾਲ ਗੱਲ ਕਰੋ, ਸਾਡੇ ਨਾਲ ਗੱਲ ਨਾ ਕਰੋ।
ਮੈਂ ਤਾਂ ਇਹਨਾਂ ਨਾਲ ਗੱਲ ਹੀ ਨਹੀਂ ਕਰ
ਕੋਈ ਨਾ ਕੋਈ ਨਾ ਪੁੱਤ,
ਅਸੀਂ
ਰਿਹਾ।
ਤੁਮ
ਪਰੇਸ਼ਾਨ ਆਂਗੇ ਬਹੁਤ ਜ਼ਿਆਦਾ, ਸਾਨੂੰ ਹੋਰ ਨਾ ਕਰੋ,
ਮੈਂ ਤਾਂ ਇਹਨਾਂ ਨਾਲ ਗੱਲ ਹੀ ਕਰ ਰਿਹਾ, ਇਹ ਗੱਲ ਕਰ ਰਹੇ ਨੇ ਮੇਰੇ ਨਾਲ।
ਕੋਈ ਗੱਲ ਨਹੀਂ, ਮੈਂ ਕਹਿ ਰਿਹਾ ਤੁਹਾਨੂੰ ਜਿੰਨੇ ਕੁ ਤੁਸੀਂ ਪਰੇਸ਼ਾਨ ਹੋ ਉਦੋਂ ਵੱਧ ਆ ਅਸੀਂ, ਸਾਡੇ ਬੱਚੇ ਵੀ ਘਰੇ ਰੋ ਰਹੇ ਆ।
ਸਾਨੂੰ ਹੋਰ ਪਰੇਸ਼ਾਨ ਨਾ ਕਰੋ। ਹਾਂ, ਅਸੀਂ ਬਹੁਤ ਪਰੇਸ਼ਾਨ ਹਾਂ।
ਫਿਰ ਵੀਰੇ ਜਾ ਕੇ ਨਾ ਹਸਪੀਟਲ ਬੈਠੋ, ਉਰੇ ਨਾ ਬੈਠੋ ਆ ਕੇ।
ਉਹਨਾਂ ਨਾਲ ਆਪ ਹੀ ਗੱਲ ਕਰਨਗੇ, ਉਹਨਾਂ ਦਾ ਕੰਮ ਹੈ, ਆਪਣਾ ਨਹੀਂ ਹੈਗਾ।
ਉਰੇ ਬੈਠਾਂਗੇ, ਉਰੇ ਬੈਠਾਂਗੇ, ਸਾਡਾ ਰਾਈਟ ਹੈ ਇਹ।
ਉਹਨਾਂ ਦਾ ਕੰਮ ਹੈ, ਇਹ ਆਪਣਾ ਨਹੀਂ ਹੈਗਾ। ਇਹ ਆਪਾਂ ਕਿਉਂ ਲੜੀਏ?
ਭਾਈ ਤੁਸੀਂ ਆਫੀਸਰ ਨੂੰ ਬੁਲਾਓ,
ਆਪਾਂ ਤਾਂ ਪਹਿਲਾਂ ਹੀ ਔਖੇ ਆ।
ਕੋਈ ਨਾ ਕੋਈ ਨਾ, ਤੂੰ ਬੈਠ ਬੈਠ।
ਉੱਥੇ ਆ ਜਾਓ, ਇਹ ਤਾਂ ਪਹਿਲਾਂ ਹੀ ਔਖੇ ਆਪਾਂ ਨੂੰ।
ਆਫੀਸਰ ਨੂੰ ਬੁਲਾਓ। ਹਾਂ, ਡਿਪਟੀ ਸਾਹਿਬ ਨੂੰ ਬੁਲਾਓ, ਕੋਈ ਨਹੀਂ, ਮੈਂ ਗੱਲ ਕਰਦਾ। ਯਾਰ ਮਤਲਬ ਥੋੜੀ ਆ ਯਾਰ, Public ਨੂੰ ਹੈਰਾਨ ਕਰ ਰਹੇ ਹੋ ਤੁਸੀਂ। ਉਰੇ 50 ਬੰਦੇ ਹੈਰਾਨ ਹੋ ਰਹੇ ਨੇ, 50 ਬੰਦੇ ਪਰੇਸ਼ਾਨ ਹੋ ਰਹੇ ਨੇ, ਕਿਸੇ ਨੇ ਐਮਰਜੈਂਸੀ ਜਾਣਾ ਯਾਰ।
ਨਹੀਂ, ਗੱਲ ਕੱਲੇ ਦੀ ਨਹੀਂ ਭਾਜੀ, ਪਰੇਸ਼ਾਨੀ ਤਾਂ ਹੈ ਹੀ ਆ ਦੇਖੋ।
ਉਹ ਭਰਾਵਾ ਸਾਰਿਆਂ ਨੂੰ ਪਰੇਸ਼ਾਨੀ ਆ। ਹੁਣ ਦੇਖੋ ਉਹ ਲੇਡੀਜ਼ ਖੜੀਆਂ ਉੱਥੇ, ਠੀਕ ਆ, ਉਹ ਗੱਡੀ 'ਚ ਵਿਚਾਰੀ ਬੈਠੀ ਆ।
ਹੁਣ ਮੇਰੀ 2:13 ਦੀ ਮੀਟਿੰਗ ਹੈ, ਦੱਸ ਕੀ ਕਰਾਂ ਮੈਂ?
ਇਹਨਾਂ ਦੀ ਡਿਊਟੀ ਆਪਣੀ ਹੈ, ਮੈਂ ਕਿਸੇ ਨਾਲ ਨਹੀਂ ਬੋਲਣਾ। ਅਸੀਂ ਕਿਹੜੇ ਸੁੱਖ ਕੇ ਬੈਠੇ ਆ? ਸਾਡੇ ਤੱਕ ਸਾਹਮਣੇ ਨਾਲ 4 ਦਿਨ ਹੋ ਗਏ, ਸਾਡੀ ਜਾਨ ਨਿਕਲੀ ਪਈ ਆ ਜੀ। ਸਾਨੂੰ ਵੀ ਆਮ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਲੜਦਿਆਂ ਨੂੰ। ਸਾਡੇ ਤਾਂ ਪਹਿਲਾਂ ਹੀ ਅਸੀਂ ਤਾਂ ਮਰੇ ਪਏ ਆਂਗੇ, ਸਾਨੂੰ ਕਿਉਂ ਮਾਰ ਰਹੇ ਹੋ?
Punjabi Lok Channel ਦੇਖ ਰਹੇ ਹੋ ਤੁਸੀਂ ਤੇ Patiala ਤੋਂ ਮੈਂ ਹਿਮਾਂਸ਼ੂ ਮੜਕਨ। ਪਿਛਲੇ ਦਿਨੀ ਪਿੰਡ ਰੋਂਗਲਾ ਦੇ ਵਿੱਚ ਇੱਕ ਬਜ਼ੁਰਗ ਮਾਤਾ ਦਾ ਸਰਪੰਚ ਦੇ ਪੁੱਤਰ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਪਰਿਵਾਰ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਾਈ ਜਾਂਦੀ ਹੈ। ਬਾਰ-ਬਾਰ ਕਿਹਾ ਜਾਂਦਾ ਹੈ, ਪਹਿਲਾਂ ਤਾਂ ਪਰਚਾ ਦਰਜ ਕਰਨ ਦੇ ਵਿੱਚ ਦੇਰੀ ਹੁੰਦੀ ਹੈ ਤੇ ਹੁਣ ਜਿਹੜਾ ਮੁਲਜ਼ਮਾਂ ਨੂੰ ਫੜਿਆ ਨਹੀਂ ਜਾ ਰਿਹਾ, ਜਿਸ ਕਾਰਨ ਕਰਕੇ ਪਿਛਲੇ ਦਿਨੀ ਇਹਨਾਂ ਦੇ ਵੱਲੋਂ ਸਮਾਂ ਦਿੱਤਾ ਗਿਆ ਸੀ ਕਿ ਜੇ ਸਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸਾਡੇ ਦੇ ਵੱਲੋਂ Dharna ਪ੍ਰਦਰਸ਼ਨ ਕਰਿਆ ਜਾਊਗਾ, ਸੜਕ ਰੋਕੀ ਜਾਊਗੀ। ਪਰ ਅੱਜ 12 ਵਜੇ ਤੋਂ ਬਾਅਦ ਇਹਨਾਂ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ, ਸੜਕ ਰੋਕ ਲਿੱਤੀ ਗਈ ਹੈ, Dharna ਪ੍ਰਦਰਸ਼ਨ ਕਰਿਆ ਜਾ ਰਿਹਾ। ਬਾਈ ਜੀ, ਕੀ ਲੱਗਦਾ ਹੈ, ਕਿਉਂ ਨਹੀਂ ਫੜ ਪਾ ਰਹੇ ਇਹ ਜਿਹੜੇ ਮੁਲਜ਼ਮ ਨੇ, ਕਿਉਂ ਨਹੀਂ ਫੜੇ ਜਾ ਰਹੇ?
Police ਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਹੈ ਜੀ, Police ਦੇ ਉੱਪਰ ਸਰਕਾਰ ਦਾ ਦਬਾਅ ਹੈ ਵੀ ਇਹਨੂੰ ਮਾਮਲੇ ਨੂੰ ਏਦਾਂ ਹੀ ਰਫਾ ਦਫਾ ਕਰੋ ਤੇ ਕੇਰਾਂ ਤੁਸੀਂ ਅੰਤਿਮ ਸੰਸਕਾਰ ਕਰਵਾਓ, ਬਾਕੀ ਦੀ ਕਾਰਵਾਈ ਬਾਅਦ ਚ ਕਰਾਂਗੇ। ਪਰ ਨਹੀਂ, ਅਸੀਂ ਓਨਾ ਚਿਰ ਅੰਤਿਮ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ Police ਆਪਣੀ ਕਾਰਵਾਈ ਨਹੀਂ ਕਰਦੀ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੀ। ਅੱਜ ਚੌਥਾ ਦਿਨ ਹੋ ਗਿਆ, ਸਾਡੀ ਮਾਤਾ ਜੀ ਦੀ ਡੈੱਡ ਬੋਡੀ ਮੋਰਚਰੀ ਦੇ ਵਿੱਚ ਪਈ ਹੈ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਹੁਣ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਤੇ ਸਾਨੂੰ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਸਾਡੇ ਹਵਾਲੇ ਕੀਤੀ ਜਾਵੇ ਤੇ ਅਸੀਂ ਆਪਣੀ ਮਾਤਾ ਜੀ ਦਾ ਸੰਸਕਾਰ ਕਰ ਸਕੀਏ।
ਬਾਈ, ਇੱਕ 1.5 ਲੱਖ ਦਾ ਜ਼ਿਕਰ ਆ ਰਿਹਾ, ਉਹ ਪੈਸੇ ਦਾ ਕੀ ਲੈਣ ਦੇਣ, ਕੀ ਮੈਟਰ ਕੀ ਹੈ?
ਉਹ ਸਰ ਕੀ ਸੀਗਾ ਜੀ, ਇਹ ਪਟਿਆਲੇ ਦੇ ਲਵੇ ਪਿੰਡ ਹੈ ਝਿੱਲ, ਉੱਥੇ ਕਿਤੇ ਗੋਲੀ ਗੋਲੀ ਚੱਲੀ ਸੀ। ਸਰਪੰਚ ਧੱਕੇ ਨਾਲ ਕਹਿੰਦਾ ਤੁਹਾਡੇ ਬੇਟੇ ਦਾ ਉਹ ਪਰਚੇ ਦੇ ਵਿੱਚ ਨਾਮ ਆ ਰਿਹਾ, ਜੋ ਕਿ 14-15 ਸਾਲ ਦਾ ਬੇਟਾ ਹੈਗਾ, ਤੇ ਉਹਦਾ ਕਹਿੰਦਾ ਤੁਹਾਡਾ ਗੋਲੀ ਕਾਂਡ ਦੇ ਵਿੱਚ ਨਾਮ ਆ ਰਿਹਾ, 1.5 ਲੱਖ ਰੁਪਇਆ ਦੇ ਦਿਓ, ਮੈਂ ਤੁਹਾਡੇ ਬੇਟੇ ਦਾ ਨਾਮ ਕਢਵਾ ਦਿੰਦਾ। ਜੇਕਰ ਪਰਿਵਾਰ ਨੇ 1.5 ਲੱਖ ਰੁਪਇਆ ਦੇਣ ਤੋਂ ਮਨਾ ਕਰਤਾ ਉਹ ਗੱਲ ਫਿਰ ਕਤਲ ਤੱਕ ਪਹੁੰਚ ਗਈ ਜੀ। ਇਹ ਸਰਪੰਚ ਸਾਹਿਬ ਨੂੰ ਗੱਲ ਬਹੁਤ ਬੁਰੀ ਲੱਗੀ।
ਕਿ ਤੁਸੀਂ 1.5 ਲੱਖ ਰੁਪਏ ਨਹੀਂ ਦਿੱਤਾ?
ਹਾਂਜੀ, ਸਰਪੰਚ ਬਲਜੀਤ ਕੌਰ ਦੇ ਬੇਟੇ ਨੂੰ, ਜੋ ਕਿ ਗੁਰਵਿੰਦਰ ਸਿੰਘ ਗੋਲਡੀ, ਜੋ ਕਿ ਆਪਣੇ ਆਪ ਨੂੰ ਸਰਪੰਚ ਹੀ ਕਹਾਉਂਦਾ ਹੈਗਾ, ਉਹਨੂੰ ਇਹ ਗੱਲ ਬਹੁਤ ਬੁਰੀ ਲੱਗੀ ਕਿ ਮੇਰੀ ਗੱਲ ਮੰਨ ਨਹੀਂ ਰਿਹਾ ਪਰਿਵਾਰ, ਇਸ ਕਰਕੇ ਉਹਨੇ ਆਹ ਕਦਮ ਚੁੱਕਿਆ। ਆਪਦੀ ਜਾਨ 'ਚ ਤਾਂ ਉਹਨੇ ਕੁੱਟਮਾਰ ਕੀਤੀ ਸੀ, ਪਰ ਉਹਨੂੰ ਨਹੀਂ ਪਤਾ ਸੀ ਵੀ ਇਹ ਕਤਲ ਦਾ ਰੂਪ ਧਾਰਨ ਕਰ ਲੂ।
ਬਾਈ ਜੀ, ਮੈਂ ਤੁਹਾਡੇ ਘਰੇ ਵੀ ਜਾ ਕੇ ਆਇਆ, ਪਿੰਡ ਵੀ ਜਾ ਕੇ ਆਇਆ, ਐਡਾ ਪਿੰਡ ਹੈ, ਐਡੇ ਲੋਕ ਰਹਿੰਦੇ ਨੇ, ਦਿਨ ਦਿਹਾੜੇ ਇਹ ਚੀਜ਼ ਨੂੰ ਅੰਜਾਮ ਦਿੱਤਾ, ਪਿੰਡ ਵਾਲੇ ਨਹੀਂ ਖੜਦੇ? ਮੈਨੂੰ ਤਾਂ ਲੱਗਦਾ ਪਿੰਡ ਵਾਲੇ ਚ ਏਕਾ ਹੁੰਦਾ ਸੀ।
ਸਰ, ਪਤਾ ਕੀ ਗੱਲ ਹੈ ਜੀ, ਦੇਖੋ ਕੋਈ ਵੀ ਹੈ, ਮਾੜੇ ਬੰਦੇ ਤੋਂ ਹਰੇਕ ਬੰਦਾ ਡਰਦਾ ਹੁੰਦਾ ਹੈ। ਅਗਲਾ ਕਹਿੰਦਾ ਹੈਗਾ ਵੀ ਚਲੋ ਅਸੀਂ ਕਾਹਦੇ ਬੇਸ ਤੇ ਆਪਣਾ ਨਾਮ ਅੱਗੇ ਲਿਆਉਣਾ ਹੈਗਾ। ਕੋਈ ਵੀ ਬੰਦਾ ਅੱਜ ਕੱਲ ਹਰੇਕ ਬੰਦੇ ਕਬੀਲਦਾਰ ਬੰਦੇ ਆ ਸਾਰੇ, ਜਿਹੜੇ ਲੰਡੇ ਲੁੱਚੇ ਬੰਦੇ ਆ ਉਹਨਾਂ ਦੇ ਅੱਗੇ ਹਰੇਕ ਬੰਦਾ ਆਉਣਾ ਨਹੀਂ ਚਾਹੁੰਦਾ, ਪਰ ਉਹਨਾਂ ਵਰਗੇ ਹੋ ਕੇ ਹੀ ਉਹਨਾਂ ਦੇ ਅੱਗੇ ਆਉਣਾ ਪੈਂਦਾ।
ਤੁਹਾਨੂੰ ਐਵੇਂ ਉਮੀਦ ਸੀ, ਤੁਸੀਂ ਪਿੰਡ ਦੀ ਸਰਪੰਚੀ ਉਹਨੂੰ ਜਿਤਾਈ ਆਮ ਆਦਮੀ ਪਾਰਟੀ ਦੇ ਨੂੰ, ਕਿ ਇਹੋ ਜਿਹਾ ਅੱਗੇ ਜਾ ਕੇ ਦੇਖਣ ਨੂੰ ਮਿਲੂਗਾ?
ਨਹੀਂ ਸਰ, ਇਹ ਜੇ ਇਦਾਂ ਦੀ ਉਮੀਦ ਹੁੰਦੀ ਜੀ ਕੋਈ, ਮੇਰੇ ਮਾਸੀ ਜੀ ਖੁਦ ਉਹਨਾਂ ਦੇ ਘਰ ਖਾਣਾ ਬਣਾਉਂਦੇ ਰਹੇ ਨੇ, ਖੁਦ ਉਹਨਾਂ ਦੇ ਘਰ ਖਾਣਾ ਬਣਾਉਂਦੇ ਨੇ, ਇਲੈਕਸ਼ਨ ਦੇ ਵਿੱਚ ਉਹਨਾਂ ਦੀ ਫੁੱਲ ਸਪੋਰਟ ਕੀਤੀ ਹੈ। ਜੇਕਰ ਸਾਨੂੰ ਇਦਾਂ ਦਾ ਕੁਝ ਪਤਾ ਹੁੰਦਾ ਫਿਰ ਅਸੀਂ ਉਹਨਾਂ ਦੀ ਸਪੋਰਟ ਥੋੜੀ ਕਰਨੀ ਸੀ।
ਮਤਲਬ ਮਾਤਾ ਜੀ ਨੂੰ ਸਿਰਫ ਪੈਸਿਆਂ ਦੇ ਕਰਕੇ ਮਾਰਤਾ?
ਹਾਂਜੀ ਹਾਂ, ਬਿਲਕੁਲ ਪੈਸਿਆਂ ਕਰਕੇ ਜੀ। 1.5 ਲੱਖ ਰੁਪਏ ਨਹੀਂ ਦਿੱਤਾ ਜੀ। ਡੀਐਸਪੀ ਸਾਹਿਬ ਦੇ ਜਾ ਕੇ ਸਰਪੰਚ ਸਾਹਿਬ ਨੇ ਪੋਲੀਟੀਕਲ ਦਬਾਅ ਪਾ ਕੇ ਇਹਨਾਂ ਦੀ 751 ਕਰਾਤੀ। ਹਾਲਾਂਕਿ 751 ਦੋਨੋਂ ਤਰ੍ਹਾਂ ਦੀ ਹੁੰਦੀ ਹੈ, ਪਰ ਇਹ ਮਾਂ ਧੀ ਦੀ ਦੋਨਾਂ ਦੀ 751 ਕਰਾਤੀ, ਇੱਕ ਧਿਰ ਦੀ 751 ਕਰਾਤੀ। ਉਹਨੇ ਸਰਪੰਚ ਨੇ ਆਪਣੀ ਕੋਈ ਜ਼ਮਾਨਤ ਨਹੀਂ ਕਰਾਈ। ਇਹ ਮਾਂ ਧੀ ਜਦੋਂ ਤਰੀਕ ਤੇ ਜਾਂਦੀ ਸੀ, ਬੱਸ ਸਟੈਂਡ ਤੇ ਆ ਕੇ ਬੈਠਦੇ ਸੀ, ਇਹਨਾਂ ਨੂੰ ਕਦੇ ਰਿਵਾਲਵਰ ਦਿਖਾਉਂਦਾ ਸੀ, ਕਦੇ ਗੱਡੀ ਲੈ ਕੇ ਇਹਨਾਂ ਦੇ ਪਿੱਛੇ ਆਉਂਦਾ ਸੀ, ਕਦੇ ਕੁਝ ਬੋਲਦਾ ਸੀ, ਕਦੇ ਮੁੱਛਾਂ ਚੜਾਉਂਦਾ ਸੀ। ਸਾਨੂੰ ਨਹੀਂ ਪਤਾ ਸੀਗਾ ਵੀ ਉਹਦੇ ਮਨ ਦੇ ਵਿੱਚ ਐਡੀ ਖਾਰ, ਕਿੰਨੀ ਕੁ ਖਾਰ ਚੱਲ ਰਹੀ ਹੈ, ਜੋ ਕਿ ਆ ਕਤਲ ਤੱਕ ਪਹੁੰਚ ਜੂਗੀ।
ਤੇ ਫਿਰ ਹੁਣ ਕੀ ਲੱਗਦਾ ਹੈ ਕਿ ਜਿਵੇਂ ਹੁਣ ਤੁਸੀਂ ਪਹਿਲਾਂ ਔਖਾ ਪਰਚਾ ਦਰਜ ਕਰਾਇਆ, ਹੁਣ ਤੁਸੀਂ ਕਹਿ ਰਹੇ
ਸਰ, ਅਸੀਂ ਕੋਈ ਔਖਾ ਪਰਚਾ ਨਹੀਂ ਦਰਜ ਕਰਾਇਆ, Police ਸਾਡੇ ਨਾਲ ਹੈ ਜੀ, Police ਸਾਡੀ ਮਦਦ ਕਰ ਰਹੀ ਹੈ, ਪਰ Police ਤੇ ਪੋਲੀਟੀਕਲ ਪ੍ਰੈਸ਼ਰ ਹੈ ਜੋ ਕਿ ਉਹ ਉਹਨਾਂ ਨੂੰ ਫੜ ਨਹੀਂ ਪਾ ਰਹੀ।
ਮਤਲਬ ਪੋਲੀਟੀਕਲ ਪ੍ਰੈਸ਼ਰ ਕਰਕੇ?
ਪੋਲੀਟੀਕਲ ਪ੍ਰੈਸ਼ਰ ਕਰਕੇ ਨਹੀਂ ਹੋ ਰਿਹਾ ਜੀ। ਦੇਖੋ, ਡੀਐਸਪੀ ਸਾਹਿਬ ਵੀ ਬਹੁਤ ਵਧੀਆ ਬੰਦੇ ਨੇ, ਐਸਐਚਓ ਸਾਹਿਬ ਵੀ ਥਾਣਾ ਤ੍ਰਿਪੜੀ ਬਹੁਤ ਵਧੀਆ ਬੰਦੇ ਨੇ, ਠੀਕ ਹੈ ਨਾ। ਅਸੀਂ ਸਾਡੇ ਲਵੇ ਦੇਖੋ ਨਾ ਕੋਈ ਐਮਐਲਏ ਨਾ ਕੋਈ ਐਮਪੀ, ਸਾਡੇ ਤੱਕ ਉਹਨਾਂ ਨੇ ਕੋਈ ਪਹੁੰਚ ਨਹੀਂ ਕੀਤੀ, ਕੋਈ ਆਸ਼ਵਾਸਨ ਨਹੀਂ ਦਿੱਤਾ, ਉਲਟਾ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਹੈ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਐਦਾਂ ਦੇ ਗੁੰਡਿਆਂ ਦੇ ਸਰਪੰਚਾਂ ਦੇ ਜੇਕਰ ਨੱਥ ਤੁਸੀਂ ਨਾ ਪਾਈ ਤਾਂ 2027 ਦੇ ਵਿੱਚ ਇਹਦਾ ਖਾਮਿਆਜਾ ਤੁਹਾਨੂੰ ਭੁਗਤਣਾ ਪੈਣਾ ਹੈ।
ਧੰਨਵਾਦ। ਸੋ ਬਿਲਕੁਲ ਇਹ ਤਸਵੀਰਾਂ Patiala ਦੀਆਂ ਨੇ, ਜਿੱਥੇ ਪਰਿਵਾਰ ਮੈਂਬਰਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਜਿਹੜੇ ਸੜਕ ਜਾਮ ਕਰੀ ਜਾ ਰਹੀ ਹੈ, ਔਰਤਾਂ ਦੇ ਨਾਲ ਹੋਰ ਪਿੰਡ ਦੇ ਮੈਂਬਰ ਨੇ, ਉਹ ਸਾਰੇ ਪਹੁੰਚੇ ਪਏ ਨੇ ਜਿਨ੍ਹਾਂ ਦੇ ਵੱਲੋਂ ਕਰਿਆ ਜਾ ਰਿਹਾ। ਸੋ ਇਹ ਤਸਵੀਰਾਂ ਨੇ Patiala ਦੀਆਂ, ਜਿੱਥੇ ਪਹਿਲਾਂ ਰੋਂਗਲਾ ਪਿੰਡ ਦੇ ਵਿੱਚ ਇੱਕ ਬਜ਼ੁਰਗ ਮਾਤਾ ਦਾ ਕਤਲ ਕਰ ਦਿੱਤਾ ਜਾਂਦਾ ਹੈ, ਉਹਨਾਂ ਦੀ ਬੋਡੀ ਜਿਹੜੀ ਮੋਰਚਰੀ ਦੇ ਵਿੱਚ ਪਈ ਹੈ। ਇਨਸਾਫ ਦੀ ਗੁਹਾਰ ਪਰਿਵਾਰ ਕਰ ਰਿਹਾ, ਪਰ ਪੋਲੀਟੀਕਲ ਪ੍ਰੈਸ਼ਰ, ਜੋ ਜਾਣਕਾਰੀ ਆ ਰਹੀ ਹੈ ਸਾਹਮਣੇ ਉਹ ਇਹ ਹੈ ਕਿ ਪੋਲੀਟੀਕਲ ਪ੍ਰੈਸ਼ਰ ਦੇ ਕਰਕੇ ਜਿਹੜਾ ਸਰਪੰਚ ਦਾ ਪੁੱਤਰ ਆ ਉਹਨੂੰ ਨਹੀਂ ਫੜਿਆ ਜਾ ਰਿਹਾ। ਪਰ ਦੇਖਣਾ ਇਹ ਹੋਵੇਗਾ ਕਿ ਕਦੋਂ ਉਹਨਾਂ ਨੂੰ ਇਨਸਾਫ ਮਿਲੇਗਾ, ਕਦੋਂ ਕੀ ਸਿੱਟਾ ਨਿਕਲਦਾ, ਕੀ ਮਾਮਲਾ ਰਹੂਗਾ, ਕਿਉਂਕਿ ਇਹਨਾਂ ਦਾ ਕਹਿਣਾ ਪਰਚਾ ਦਰਜ ਹੋਗਾ ਪਰ ਅੰਤਿਮ ਸੰਸਕਾਰ ਅਸੀਂ ਉਦੋਂ ਕਰਾਂਗੇ ਜਦੋਂ ਸਾਨੂੰ ਇਨਸਾਫ ਮਿਲੂਗਾ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।